ਪਿੰਡ ਬਲੇਰ ਵਿਖੇ ਸੱਠ ਦੇ ਕਰੀਬ ਪਾਕਿਸਤਾਨੀ ਗੁਬਾਰੇ ਮਿਲਣ ਦੀ ਖਬਰ ਹੈ। ਮੌਕੇ ਤੇ ਪੁੱਜੇ ਉਪ ਪੁਲਿਸ ਕਪਤਾਨ ਡੀਐਸਪੀ ਲਖਵੀਰ ਸਿੰਘ, ਇੰਸਪੈਕਟਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਇਹ ਗੁਬਾਰੇ ਨੰਬਰਦਾਰ ਕਰਤਾਰ ਸਿੰਘ ਦੇ ਖੇਤਾਂ ਨੇੜਿਓਂ ਬਰਾਮਦ ਹੋਏ ਨੇ, ਜਿਨ੍ਹਾਂ ਬਾਰੇ ਪਤਾ ਲੱਗਣ ਤੇ ਵੱਖ-ਵੱਖ ਵਿਭਾਗਾਂ ਨਾਲ ਤਾਲਮੇਲ ਕਰਕੇ ਇਸ ਦੀ ਜਾਂਚ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪਹਿਲੀ ਨਜ਼ਰੇ ਇਹ ਗੁਬਾਰੇ ਪਾਕਿਸਤਾਨ ਤੋਂ ਆਏ ਹਨ, ਜਿਨ੍ਹਾਂ ਉੱਪਰ ਚੌਦਾਂ ਅਗਸਤ ਮੁਬਾਰਕ ਅਤੇ ਦਿਲ ਦਿਲ ਪਾਕਿਸਤਾਨ ਲਿਖਿਆ ਹੋਇਆ ਹੈ, ਪਰ ਫਿਰ ਵੀ ਇਹਨਾਂ ਗੁਬਾਰਿਆਂ ਦੀ ਜਾਂਚ ਕੀਤੀ ਜਾਵੇਗੀ ਕਿ ਇਹ ਗੁਬਾਰੇ ਪਾਕਿਸਤਾਨ ਜਾਂ ਭਾਰਤ ਵਾਲੇ ਪਾਸੇ ਦੇ ਕਿਸ ਦਿਸ਼ਾ ਤੋਂ ਆਏ ਹਨ। ਫਿਲਹਾਲ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਸੂਬੇ ਭਰ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਦੇ ਚੱਲਦੇ ਪੁਲਿਸ ਵੱਲੋਂ ਚੌਕਸੀ ਵਰਤੀ ਜਾ ਰਹੀ ਹੈ।
ਹਾਂਜੀ ਸਰ, ਜਿਹੜਾ ਬਲੇਰ ਵਿਖੇ ਅੱਜ ਜਿਹੜੇ ਪਾਕਿਸਤਾਨੀ ਗੁਬਾਰੇ ਆਏ, ਕੀ ਕਹਿਣਾ ਚਾਹੁੰਦੇ ਸਰ?
ਇਹ ਉਹਨਾਂ ਦੇ ਮੋਸਟ ਪ੍ਰੋਬਬਲੀ ਜੋ ਐਕਸਪੈਕਟਡ ਆ ਕਿ ਇੰਡੀਪੈਂਡੈਂਸ ਡੇ ਸੈਲੀਬ੍ਰੇਸ਼ਨ ਦੇ ਉਹਦੇ ਉੱਤੇ ਲੱਗੇ ਹੋਏ ਆ ਜਿਹੜੇ ਟੈਗ ਆ ਉਹਦੇ ਉੱਤੇ, ਬੈਲੂਨਸ ਦੇ ਉੱਤੇ। ਇੱਥੋਂ ਸਰਦਾਰ ਕਰਤਾਰ ਸਿੰਘ ਨੰਬਰਦਾਰ ਨੇ ਉਹਨਾਂ ਦੀ ਬੈਕ ਦੇ ਵਿੱਚੋਂ ਪੂਰਾ ਇੱਕ ਬੰਚ ਆ ਪੰਜਾਹ ਤੋਂ ਸੱਠ ਗੁਬਾਰਿਆਂ ਦਾ, ਜਿਨ੍ਹਾਂ ਦੇ ਬਸਟ ਹੋ ਚੁੱਕੇ ਸੀ, ਹਵਾ ਨਿਕਲਣ ਤੋਂ ਬਾਅਦ ਇੱਥੇ ਕ੍ਰੈਸ਼ ਹੋਏ ਆ, ਉਹ ਕਬਜ਼ੇ 'ਚ ਲੈ ਲਏ ਆ। ਉਹਦੇ ਸਬੰਧ ਦੇ ਵਿੱਚ ਅਸੀਂ ਲਿਖ ਕੇ ਵੀ ਭੇਜ ਰਹੇ ਹਾਂ ਤੇ ਏਅਰ ਫੋਰਸ ਤੋਂ ਏਅਰ ਡਾਇਰੈਕਸ਼ਨ ਵਗੈਰਾ ਦੀ ਇਨਫੋਰਮੇਸ਼ਨ ਲਵਾਂਗੇ ਕਿ ਕੀ ਵਾਕਿਆ ਹੀ ਇਹ ਅਕ੍ਰੋਸ ਦਾ ਫੈਂਸਿੰਗ ਉੱਡ ਕੇ ਆਏ ਆ ਜਾਂ ਕਿਸੇ ਵੱਲੋਂ ਕੋਈ ਹੋਰ ਤਰ੍ਹਾਂ ਕਿਸੇ ਤਰ੍ਹਾਂ ਦੀ ਪਲਾਂਟੇਸ਼ਨ ਤਾਂ ਨਹੀਂ ਗੀ, ਉਹ ਅਸੀਂ ਇਨਵੈਸਟੀਗੇਟ।
ਸਰ, ਕੋਈ ਨਾਲ ਹੋਰ ਤਾਂ ਨਹੀਂ ਕੋਈ ਚੀਜ਼ ਹੈਗੀ ਉਹਨਾਂ ਦੀ?
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ। ਪਿੰਡ ਬਲੇਰ ਵਿਖੇ ਸੱਠ ਦੇ ਕਰੀਬ ਪਾਕਿਸਤਾਨੀ ਗੁਬਾਰੇ ਮਿਲਣ ਦੀ ਖਬਰ ਹੈ। ਮੌਕੇ ਤੇ ਪੁੱਜੇ ਉਪ ਪੁਲਿਸ ਕਪਤਾਨ ਡੀਐਸਪੀ ਲਖਵੀਰ ਸਿੰਘ, ਇੰਸਪੈਕਟਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਇਹ ਗੁਬਾਰੇ ਨੰਬਰਦਾਰ ਕਰਤਾਰ ਸਿੰਘ ਦੇ ਖੇਤਾਂ ਨੇੜਿਓਂ ਬਰਾਮਦ ਹੋਏ ਨੇ, ਜਿਨ੍ਹਾਂ ਬਾਰੇ ਪਤਾ ਲੱਗਣ ਤੇ ਵੱਖ-ਵੱਖ ਵਿਭਾਗਾਂ ਨਾਲ ਤਾਲਮੇਲ ਕਰਕੇ ਇਸ ਦੀ ਜਾਂਚ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪਹਿਲੀ ਨਜ਼ਰੇ ਇਹ ਗੁਬਾਰੇ ਪਾਕਿਸਤਾਨ ਤੋਂ ਆਏ ਹਨ, ਜਿਨ੍ਹਾਂ ਉੱਪਰ ਚੌਦਾਂ ਅਗਸਤ ਮੁਬਾਰਕ ਅਤੇ ਦਿਲ ਦਿਲ ਪਾਕਿਸਤਾਨ ਲਿਖਿਆ ਹੋਇਆ ਹੈ, ਪਰ ਫਿਰ ਵੀ ਇਹਨਾਂ ਗੁਬਾਰਿਆਂ ਦੀ ਜਾਂਚ ਕੀਤੀ ਜਾਵੇਗੀ ਕਿ ਇਹ ਗੁਬਾਰੇ ਪਾਕਿਸਤਾਨ ਜਾਂ ਭਾਰਤ ਵਾਲੇ ਪਾਸੇ ਦੇ ਕਿਸ ਦਿਸ਼ਾ ਤੋਂ ਆਏ ਹਨ। ਫਿਲਹਾਲ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਸੂਬੇ ਭਰ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਦੇ ਚੱਲਦੇ ਪੁਲਿਸ ਵੱਲੋਂ ਚੌਕਸੀ ਵਰਤੀ ਜਾ ਰਹੀ ਹੈ।
ਹਾਂਜੀ ਸਰ, ਜਿਹੜਾ ਬਲੇਰ ਵਿਖੇ ਅੱਜ ਜਿਹੜੇ ਪਾਕਿਸਤਾਨੀ ਗੁਬਾਰੇ ਆਏ, ਕੀ ਕਹਿਣਾ ਚਾਹੁੰਦੇ ਸਰ?
ਇਹ ਉਹਨਾਂ ਦੇ ਮੋਸਟ ਪ੍ਰੋਬਬਲੀ ਜੋ ਐਕਸਪੈਕਟਡ ਆ ਕਿ ਇੰਡੀਪੈਂਡੈਂਸ ਡੇ ਸੈਲੀਬ੍ਰੇਸ਼ਨ ਦੇ ਉਹਦੇ ਉੱਤੇ ਲੱਗੇ ਹੋਏ ਆ ਜਿਹੜੇ ਟੈਗ ਆ ਉਹਦੇ ਉੱਤੇ, ਬੈਲੂਨਸ ਦੇ ਉੱਤੇ। ਇੱਥੋਂ ਸਰਦਾਰ ਕਰਤਾਰ ਸਿੰਘ ਨੰਬਰਦਾਰ ਨੇ ਉਹਨਾਂ ਦੀ ਬੈਕ ਦੇ ਵਿੱਚੋਂ ਪੂਰਾ ਇੱਕ ਬੰਚ ਆ ਪੰਜਾਹ ਤੋਂ ਸੱਠ ਗੁਬਾਰਿਆਂ ਦਾ, ਜਿਨ੍ਹਾਂ ਦੇ ਬਸਟ ਹੋ ਚੁੱਕੇ ਸੀ, ਹਵਾ ਨਿਕਲਣ ਤੋਂ ਬਾਅਦ ਇੱਥੇ ਕ੍ਰੈਸ਼ ਹੋਏ ਆ, ਉਹ ਕਬਜ਼ੇ 'ਚ ਲੈ ਲਏ ਆ। ਉਹਦੇ ਸਬੰਧ ਦੇ ਵਿੱਚ ਅਸੀਂ ਲਿਖ ਕੇ ਵੀ ਭੇਜ ਰਹੇ ਹਾਂ ਤੇ ਏਅਰ ਫੋਰਸ ਤੋਂ ਏਅਰ ਡਾਇਰੈਕਸ਼ਨ ਵਗੈਰਾ ਦੀ ਇਨਫੋਰਮੇਸ਼ਨ ਲਵਾਂਗੇ ਕਿ ਕੀ ਵਾਕਿਆ ਹੀ ਇਹ ਅਕ੍ਰੋਸ ਦਾ ਫੈਂਸਿੰਗ ਉੱਡ ਕੇ ਆਏ ਆ ਜਾਂ ਕਿਸੇ ਵੱਲੋਂ ਕੋਈ ਹੋਰ ਤਰ੍ਹਾਂ ਕਿਸੇ ਤਰ੍ਹਾਂ ਦੀ ਪਲਾਂਟੇਸ਼ਨ ਤਾਂ ਨਹੀਂ ਗੀ, ਉਹ ਅਸੀਂ
ਸਰ, ਕੋਈ ਨਾਲ ਹੋਰ ਤਾਂ ਨਹੀਂ ਕੋਈ ਚੀਜ਼ ਹੈਗੀ ਇਹਨਾਂ ਦੀ?
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।